ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਵੀਰਵਾਰ ਨੂੰ ਸ੍ਰੀ ਕਰਤਾਰਪੁਰ ਸਾਹਿਬ ਲਾਂਗੇ ਤੋਂ ਡੇਰਾ ਬਾਬਾ ਨਾਨਕ ਤੱਕ ਨਸ਼ਿਆਂ ਦੇ ਖਤਰੇ ਵਿਰੁੱਧ ਪੈਦਲ ਮਾਰਚ ਨੂੰ ਹਰੀ ਚੰਡੀ ਦੇ ਕੇ ਰਵਾਨਾ ਕੀਤਾ ਇਹ 30 ਅਪ੍ਰੈਲ ਤੋਂ 8 ਅਪ੍ਰੈਲ ਤੱਕ 6 ਦਿਨਾਂ ਦਾ ਨਸ਼ਾ ਵਿਰੋਧੀ ਮਾਰਚ ਹੈ ਜੋ ਗੁਰਦਾਸਪੁਰ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਨੂੰ ਕਵਰ ਕਰਦਾ ਹੈ ਇਸ ਮੁੱਦੇ ਤੇ ਜਾਗਰੂਕਤਾ ਪੈਦਾ ਕਰਨ ਅਤੇ ਜਨਤਕ ਪਾਗੀਦਾਰੀ ਵਧਾਉਣ ਲਈ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਕਿਹਾ ਜਦੋਂ ਤੱਕ ਜਨਤਾ ਨਸ਼ਿਆਂ ਦੇ ਖਤਰੇ ਵਿਰੁੱਧ ਲੜਾਈ ਦਾ ਸਮਰਥਨ ਨਹੀਂ ਕਰਦੀ ਉਦੋਂ ਤੱਕ ਕਿਸ ਨਾਲ ਨਹੀਂ ਲੜਿਆ ਜਾ ਸਕਦਾ ਕਿਸ ਖਤਰੇ ਨਾਲ ਲੜਨ ਲਈ ਪੰਜਾਬ ਵਿੱਚ ਲੰਬੇ ਸਮੇਂ ਤੋਂ ਯਤਨ ਚੱਲ ਰਹੇ ਹਨ ਕਿਸ ਖਤਰੇ ਨਾਲ ਲੜਨ ਲਈ ਪੰਜਾਬ ਵਿੱਚ ਲੰਬੇ ਸਮੇਂ ਤੋਂ ਯਤਨ ਚੱਲ ਰਹੇ ਹਨ ਇਸ ਪ੍ਰੋਗਰਾਮ ਰਾਹੀਂ ਅਸੀਂ ਪੂਰੇ ਪੰਜਾਬ ਅਤੇ ਦੇਸ਼ ਨੂੰ ਦਿਖਾਵਾਂਗੇ ਕਿ ਪੰਜਾਬ ਅਤੇ ਭਾਰਤ ਨੂੰ ਨਸ਼ਿਆਂ ਤੋਂ ਮੁਕਤ ਕਿਵੇਂ ਬਣਾਇਆ ਜਾਵੇ ਮੈਂ ਤੁਹਾਡੇ ਯਤਨਾਂ ਦਾ ਸਤਿਕਾਰ ਕਰਨ ਦਾ ਵਾਅਦਾ ਕਰਦਾ ਹਾਂ ਕਟਾਰੀਆ ਨੇ ਕਿਹਾ ਸਰਕਾਰ ਇਸ ਸਮੱਸਿਆ ਨੂੰ ਇਕੱਲੀ ਹੱਲ ਨਹੀਂ ਕਰ ਸਕਦੀ ਸਾਨੂੰ ਜਨਤਕ ਸਮਰਥਨ ਦੀ ਲੋੜ ਹੈ ਖਾਸ ਕਰਕੇ ਮਾਪਿਆਂ ਅਤੇ ਪੈੜਾ ਤੋਂ ਸਾਲਾਂ ਤੋਂ ਪੰਜਾਬ ਦੇ ਲੋਕ ਨਸ਼ਿਆਂ ਵਿਰੁੱਧ ਲੜਨ ਲਈ ਵੱਖ-ਵੱਖ ਤਰੀਕੇ ਅਜ਼ਮਾ ਰਹੇ ਹਨ ਪਰ ਸਾਨੂੰ ਵੱਡੇ ਪੱਧਰ ਤੇ ਜਾਗਰੂਕਤਾ ਦੀ ਲੋੜ ਹੈ ਜਦੋਂ ਮੈਂ ਇੱਕ ਸਰਦੀ ਜ਼ਿਲ੍ਹੇ ਦਾ ਦੌਰਾ ਕੀਤਾ ਤਾਂ ਮਾਵਾ ਅਤੇ ਪੈੜਾ ਨੇ ਮੈਨੂੰ ਦੱਸਿਆ ਕਿ ਮੁੱਖ ਚਿੰਤਾ ਆਪਣੇ ਬੱਚਿਆਂ ਨੂੰ ਨਸ਼ਿਆਂ ਦੀ ਲੱਤ ਤੋਂ ਬਚਾਉਣਾ ਹੈ

पंजाब और रक्षा मुक्त भारत कैसे बने इसके लिए पैदल यात्रा के लिए आप सब यहाँ पगड़ कर एक कर से मुझे जो मान सम्मान दिया है मैं आपको विश्वास जलाता हूँ आपके सम्मान का एक एक शब्द का उपयोग ਰਾਤ ਦੀ ਭਾਵਨਾ ਦਾ ਸਨਮਾਨ ਮੈਂ ਪੂਰੀ ਕਰਤੇ ਕਰੂੰਗਾ ਅੱਜ ਜੀ ਦੇਖੋ ਜੀ ਮਾਨਯੋਗ ਸਾਡੇ ਆਨਰੇਬਲ ਗਵਰਨਰ ਸਾਹਿਬ ਵੱਲੋਂ ਇੱਥੇ ਜਿਹੜੀ ਇਹ ਪੱਦ ਯਾਤਰਾ ਕੀਤੀ ਜਾ ਰਹੀ ਹੈ ਜਿਹਨੂੰ ਪੰਜਾਬੀ ਚ ਕਹਾਂਗੇ ਕਿ ਨਸ਼ੇ ਛੁਡਾਲ ਲਈ ਹਰ ਘਰ ਚ ਹਰ ਮੁਹੱਲੇ ਚ ਕਵਾਜ ਦਿੱਤੀ ਜਾ ਰਹੀ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਹੈ ਨਸ਼ੇ ਦੇ ਕੋਰਸ ਤੋਂ ਬਚਾਣਾ ਹੈ ਹੁਣ ਤੁਸੀਂ ਗੁਰਦੁਆਰਾ ਸਾਹਿਬ ਖੜੇ ਹੋ ਸਪੈਸ਼ਲੀ ਆਪਣੇ ਗਵਰਨਰ ਸਾਹਿਬ ਵੱਲੋਂ ਸਾਡੇ ਸਾਰੇ ਅਫਸਰਾਂ ਵੱਲੋਂ ਸਾਰੇ ਸਾਡੇ ਜਿੰਨੇ ਮੌਜੂਦ ਇੱਥੇ ਹੈ ਅਸੀਂ ਅਰਦਾਸ ਕੀਤੀ ਦੀ ਹੈ ਕਿ ਪੰਜਾਬ ਦਾ ਜਿਹੜੇ ਘਰ ਘਰ ਚ ਨਸ਼ਾ ਬੱਚੇ ਵਸਿਆ ਹੋਇਆ ਉਹਨੂੰ ਅਸੀਂ ਰਲ ਮਿਲ ਕੇ ਖਤਮ ਕਰਨਾ ਹੈ ਮੈਂ ਕਹਾਂਗਾ ਕਿ ਇਹ ਇੱਕ ਕਦਮ ਹੀ ਨਾ ਹਰ ਘਰ ਚ ਪਹੁੰਚਣਾ ਚਾਹੀਦਾ ਹੈ ਹਰ ਘਰ ਦੀ ਆਵਾਜ਼ ਹੋਣੀ ਚਾਹੀਦੀ ਹੈ ਜੇ ਸਾਡੇ ਸੁਪਰੀਮ ਲੀਡਰ ਗਵਰਨਰ ਸਾਹਿਬ ਮਾਨਯੋਗ ਗਵਰਨਰ ਸਾਹਿਬ ਵੱਲੋਂ ਘਰ ਘਰ ਜਾ ਕੇ ਗੱਲ ਦਿੱਤੀ ਜਾ ਰਹੀ ਹੈ ਤੇ ਅਸੀਂ ਕੀ ਹੈ ਹੁਣੇ ਉਹਨਾਂ ਦੇ ਨਾਲ ਮੋਢੇ ਦਾ ਮੋਢਾ ਚਲਾ ਮਲਾ ਕੇ ਅੱਗੇ ਤੁਰੀਏ ਤੁਰ ਕੇ ਤੇ ਜਿਹੜਾ ਵੀ ਨਸ਼ਾ ਵੇਚਦਾ ਜਿੱਦਾਂ ਕਿ ਸਰਕਾਰ ਵੀ ਕਹਿ ਰਹੀ ਹੈ ਕਿ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਕਿ ਜਿਹੜਾ ਮੇਰਾ ਵੀਰ ਭਰਾ ਪੀੜਿਤ ਹੈ ਅਸੀਂ ਨਸ਼ਾ ਸ਼ੁਡਾਊ ਕੇਂਦਰ ਖੋਲ੍ਹ ਰਿਹਾ ਤੇ ਜੀ ਆਪਣੇ ਜਾ ਕੇ ਤੁਸੀਂ ਇਲਾਜ ਕਰਾਓ ਪ੍ਰਸ਼ਾਸਨ ਵੱਲੋਂ ਤੁਹਾਨੂੰ ਉੱਪਰ ਵੀ ਹਦਾਇਤ ਆ ਰਹੀ ਹੈ ਅਸੀਂ ਹਰ ਨਾਤਰਾਂ ਦੀ ਜਿਹੜੀ ਸਪੋਰਟ ਕਰਾਂਗੇ ਆਈਦਰ ਉਹਨਾਂ ਦੀ ਕਾਉਂਸਲਿੰਗ ਕਰਨੀ ਹੈ ਜਾਂ ਮੈਡੀਸਿਨ ਦੇਣੀ ਹੈ ਕਿਸੇ ਵੀ ਤਰ੍ਹਾਂ ਦੀ ਬਟ ਹੁਣ ਅੱਜ ਸਮਾਂ ਆ ਗਿਆ ਸਾਨੂੰ ਘਰਾਂ ਚੋਂ ਨਿਕਲਣਾ ਪਏਗਾ ਮੇਰੇ ਵੀਰ ਭਰਾਵਾਂ ਨੂੰ ਪੈਣਾ ਨੂੰ ਤਾਂ ਜੋ ਨਸ਼ੇ ਦੇ ਕੋੜ ਨੂੰ ਖਤਮ ਕਰੇ ਦੀ ਦੂਸਰੀ ਗਲਤ ਮੈਂ ਕਹਿਣਾ ਜਾਵਾਂਗਾ ਕਿ ਅੱਜ ਤੁਸੀਂ ਆਪ ਵੇਖ ਰਹੇ ਹੋ ਮੇਰਾ ਤੁਹਾਡੇ ਮੀਡੀਆ ਰਾਈ ਮੇਰੇ ਪੱਤਰਕਾਰ ਵੀਰ ਰਾਏ ਮੈਂ ਇਹੀ ਕਹਿਣਾ ਘਰ ਤੇ ਜਾਵਾਂਗਾ ਕਿ ਜਿੰਨੇ ਵੀ ਲੋਕ ਪਹੁੰਚੇ ਆ ਬੇਸ਼ੱਕ ਹਰ ਫੈਮਿਲੀ ਚ ਇੱਕ ਮੈਂਬਰ ਹੀ ਆਇਆ ਹੈ ਬਟ ਇਹ ਮੈਂਬਰ ਘਰ ਫੈਮਿਲੀ ਚ ਮੈਸੇਜ ਲੈ ਕੇ ਜਾਏਗਾ ਅੱਜ ਜੇ ਅਸੀਂ ਦੂ ਤੇ ਨਹੀਂ ਹਰ ਬੰਦਾ ਇਕੱਠਾ ਕੀਤਾ ਹੈ ਮਤਲਬ ਕਿ ਅਸੀਂ ਪੂਰਾ ਗੁਰਦਾਸਪੁਰ ਜ਼ਿਲ੍ਹੇ ਦਾ 25000 ਬੰਦਾ ਇਕੱਠਾ ਕਰ ਲਿਆ ਹੁਣ ਮੈਸੇਜ ਇਹ ਹੀ ਹੈ ਤੁਹਾਡੇ ਰਾਹੀਂ ਕਿ ਅਸੀਂ ਇਹਨੂੰ ਸਖਸ਼ਾਤਫੁਲ ਬਣਾਈਏ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਸਾਡੇ ਉਥੋਂ ਦੇ ਬੱਚੇ ਵੱਧ ਚੜ ਕੇ ਜਿਹੜੀਆਂ ਜਵਾਨੀਆਂ ਛੇ ਛੇ ਫੁੱਟ ਦੀਆਂ ਹੁੰਦੀਆਂ ਸੀ ਉਹ ਫੇਰ ਵਾਪਸ ਆਣ ਤੇ ਹਰ ਘਰ ਚ ਜਿਹੜ ਪਣੀ ਤੇ ਨਗਲਾ ਪੰਜਾਬ ਸਰ ਜਿਹੜੀ ਜਿਹੜੀ ਤੁਸੀਂ ਉਹ ਮੈਸੇਜ ਦਿੱਤਾ ਹੈ ਇਹ ਤੁਹਾਡੇ ਰਾਈ ਤੇ ਪਹਿਲੇ ਅਵਲ ਤੇ ਹਾਈ ਅਥਾਰਟੀ ਤੱਕ ਪਹੁੰਚ ਜਾਣਾ ਹੈ ਫਿਰ ਵੀ ਸਾਡੇ ਵੱਲੋਂ ਇਹ ਰਹੇਗਾ ਕਿ ਇਹ ਮੈਸੇਜ ਉੱਥੇ ਤੱਕ ਪਹੁੰਚਾਈਏ ਜਿਸ ਨਾਲ ਕਟਾਰਪੁਰ ਕੋਰੀਡੋਰ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਜਾਂ ਕੋਈ ਇਹ ਚੀਜ਼ ਨਾ ਆਵੇ ਇਹ ਪਹਿਲਾਂ ਹੀ ਬੜੀ ਸਖਤੀ ਨਾਲ ਕੀਤਾ ਜਾ ਰਿਹਾ ਹੈ ਫਿਰ ਵੀ ਅਸੀਂ ਹੁਣ ਦੇ ਕੋਈ ਦੇਖੇ ਜਾਓਗੇ ਡਰੋਨ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਹੈ ਹੋਰ ਸਾਰਾ ਕੁਝ ਹੈ ਕਿ ਨਸ਼ੇ ਨੂੰ ਤੇ ਕਿਸੇ ਤਰ੍ਹਾਂ ਦਾ ਬਖਸ਼ਿਆ ਹੀ ਨਹੀਂ ਜਾਏਗਾ ਤੇ ਇਹੀ ਮੈਸੇਜ ਹੈ ਇਹੀ ਤੁਹਾਡੇ ਵੱਲੋਂ ਵੀ ਅੱਜ ਕਟਾਰਪੁਰ ਕੋਰੀਡੋਰ ਦੀ ਬੰਨਰ ਸਾਹਿਬ ਦਾ ਆਦ ਤੱਕ ਕੀ ਮਕਸਦ ਹੈ ਮਕਸਦ ਇਹ ਇਹ ਬੋਰਡ ਨਹੀਂ ਰਹੀ ਹੈ ਅਸੀਂ ਉਹਨੂੰ ਕਵਰ ਕਰੀਏ ਜੇ ਕਿਤੇ ਪਾਕਿਸਤਾਨ ਤੋਂ ਕਿਤੋਂ ਜਾਂ ਹੋਰ ਕਿਥੇ ਹੋਰੀ ਜਗ੍ਹਾ ਤੋਂ ਆ ਰਿਹਾ ਉਹਨੂੰ ਬਿਲਕੁਲ ਥੱਲ ਪਾਣੀ ਹੈ ਹੁਣ ਥੱਲ ਕਿੱਦਾਂ ਪਾ ਸਕਦਾ ਇੱਕ ਪ੍ਰਸ਼ਾਸਨ ਦੂਸਰਾ ਥੱਲ ਪਾ ਸਕਦੇ ਅਸੀਂ ਜੇ ਤੁਹਾਨੂੰ ਕਿਤੇ ਜਾਣਕਾਰੀ ਮਿਲਦੀ ਹੈ ਬੁੱਕ ਜਿਹੜਾ ਨੰਬਰ ਉਹ ਵੀ ਆਪਣੇ ਸੀਐਮ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਘਰ ਘਰ ਤੱਕ ਪਹੁੰਚਾ ਦਿੱਤਾ ਗਿਆ ਤੁਸੀਂ ਉਹ ਮੈਸੇਜ ਪਹੁੰਚਾਓ ਤਾਂ ਜੋ ਆਪਣੇ ਆਪਣੇ ਸੀਐਮ ਸਾਹਿਬ ਵੱਲੋਂ ਐਸਐਸਪੀ ਆਫਿਸ ਜਾਂ ਸਾਡੇ ਵੱਲੋਂ ਜਰੀ ਹੈ ਅਗਲੀ ਕਾਰਵਾਈ ਸਰ ਜਿਹੜਾ ਬੋਜੇ ਰੈਕਸ਼ਨ ਹੈ ਕਿ ਸਿੱਧੀ ਦੀ ਗਮਾਂਤੀ ਹੈ ਤਲਾਬ ਹੁੰਦਾ ਹੈ ਇੱਕ ਮੱਛਲੀ ਸਾਰੀ ਉਹ ਖਰਾਬ ਕਰ ਦਿੰਦੀ ਹੈ ਹੁਣ ਜੇ ਇਹ ਜਿਹੜਾ ਤਲਾਬ ਹੈ ਸਾਡਾ ਪੰਜਾਬ ਹੈ ਹੁਣ ਜੇ ਤੁਸੀਂ ਕਹੋਗੇ ਛੋਟਾ ਜੇ ਅਸੀਂ ਘਰ ਘਰ ਕੱਟ ਯੂਥ ਦੇ ਮਨ ਚ ਪਾਤਾ ਬਈ ਕਿ ਨਸ਼ੇ ਨਾਲ ਮੇਰਾ ਇੱਕ ਨਹੀਂ ਦੋ ਦੋ ਪਰਿਵਾਰ ਖਤਮ ਹੋ ਰਹੇ ਆ ਜਿਉਂ ਨਹੀਂ ਮੜਾ ਕਾਤਾ ਅਸੀਂ ਉਹਨਾਂ ਚੋਂ ਨਿਕਲੇ ਆ ਜਦੋਂ ਇਹ ਨਸ਼ੀਆਂ ਤੇ ਸ਼ਰਾਬਾਂ ਵੇਚ ਰਹੇ ਸੀ ਅੱਜ ਅਸੀਂ ਕੋਈ ਸ਼ਰਾਬ ਨਹੀਂ ਪੀਂਦੇ ਗੁਰੂ ਸਾਹਿਬ ਦੇ ਬੈਠੇ ਆ ਸਾਰਾ ਆਪਣਾ ਘਰ ਦਾ ਰੋਟੀ ਖਾਈਦਾ ਜੀ ਅਸੀਂ ਇਹ ਚੀਜ਼ੇ ਆਪਣੇ ਘਰ ਤੱਕ ਪਹੁੰਚਾ ਸਕਦੇ ਆ ਗੱਲ ਹੈ ਕਿ ਇੱਕ ਮੱਛੀ ਮਾਰਦੀ ਇੱਕ ਮਾਰੀ ਤੇ ਸਾਰਾ ਜਲ ਜਿਹੜਾ ਮੱਛੀਆਂ ਦਾ ਤਲਾਬ ਆ ਉਹ ਚੰਗੀ ਮੱਛੀਆਂ ਦਾ ਖੋਜੇਗਾ ਕੱਲੀ ਕੱਲੀ ਮੱਛੀ ਮਾਰਦੀ ਮੇਰਾ ਬਾਬਾ ਨਾਨਕ ਉਹ ਘਰ ਚ ਬੈਠਾ ਪਹਿਲੀ ਸਭ ਤੋਂ ਪਹਿਲਾਂ ਮੈਂ ਜੇ ਕੋਈ ਗਰੀਬ ਰੋਟੀ ਖਾ ਰਿਹਾ ਖਾਏਗਾ ਹਾਂ ਜੇਨ ਇਨਕ੍ਰੋਚਮੈਂਟ ਦੇ ਨਾਲ ਕੇਸ ਵਿੱਚ ਪਬਲਿਕ ਨੂੰ ਆਨਜਾਣ ਚ ਦਿੱਕਤ ਹੋ ਰਹੀ ਹੈ ਮੈਜੋਰਿਟੀ ਆਫ ਪਬਲਿਕ ਦੁਖੀ ਹੈ ਕਿ ਉਹਨੂੰ ਹਟਾਇਆ ਜਾਵੇਗਾ ਅਸੀਂ ਪਹਿਲਾਂ ਵੀ ਇਨਕ੍ਰੋਚਮੈਂਟ ਡਰਾਈਵ ਕੀਤੀ ਸੀ ਅਸੀਂ ਅੱਗੇ ਵੀ ਕਰਾਂਗੇ ਮੈਸੇਜ ਮੇਰਾ ਤੁਹਾਡੇ ਵੱਲੋਂ ਇਹ ਹੀ ਹੈ ਕਿ ਮੇਰੇ ਵੀਰ ਪਰ ਆਪਣੀਆਂ ਤੁਸੀਂ ਕਿ ਦੁਕਾਨਾਂ ਲਾਓ ਆਪਣੀਆਂ ਵਧੀਆ ਤਰੀਕੇ ਨਾਲ ਜਗ੍ਹਾ ਲਾਓ ਤਾਂ ਉੱਪਰ ਕੋਈ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਾ ਹੋ ਸਕੇ ਇਹਦੇ ਨਾਲ ਜੀ ਤੁਹਾਡਾ ਪਰਿਵਾਰ ਵੀ ਸੁਖੀ ਤੁਸੀਂ ਪਰਮਾਨੈਂਟ ਰੋਜ਼ਗਾਰ ਖਾਓਗੇ ਕਿ ਸਾਡੀ ਪਬਲਿਕ ਆਨਜਾਣ ਨਹੀਂ ਇੱਥੇ ਰੇਤਾ ਬਜਰੀ ਵਾਲੇ ਨੇ ਉਹ ਮਾਫੀਆ ਬਣ ਕੇ ਬੈਠੇ ਹੋ ਚੁੱਕਦੇ ਨਹੀਂ ਜਿਹੜਾ ਮਰਜ਼ੀ ਹੈ ਦੇਖੋ ਜ ਇਹ ਵੀ ਲੱਗ ਰਿਹਾ ਸਾਡੀ ਮਾਰਜੋ ਗਿਆਸਪੀ ਸਾਹਿਬ ਨਾਲ ਵੀ ਮੀਟਿੰਗ ਹੁੰਦੀ ਹੈ ਕਿ ਕਿਸੇ ਤਰ੍ਹਾਂ ਦੇ ਮਾਫੀਆ ਦੀ ਕੋਈ ਇਨਫੋਰਮੇਸ਼ਨ ਆਦੀ ਹੈ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ ਪਿਛੇ ਵੀ ਤੁਸੀਂ ਦੇਖੋਗੇ ਗੁਰਦਾਸਪੁਰ ਵੀ ਗਿਆਸਪੀ ਸਾਹਿਬ ਵੱਲੋਂ ਸਰਪੀਨਾ ਕੀਤਾ ਕਿ ਉਹਨਾਂ ਦੇ ਪਰਚੇ ਵੀ ਕੀਤੇ ਗਏ ਉਹਨਾਂ ਦੇ ਆਡੀਓ ਵੱਲੋਂ ਮੋਟੇ ਚਲਾਨ ਵੀ ਕੀਤੇ ਗਏ ਮੈਂ ਫਿਰ ਮੈਸੇਜ ਦੇਣਾ ਕਿ ਜਿਹੜਾ ਵੀ ਮਾਫੀਆ ਪਰਫੂਲ ਹੈ ਉਹਨੂੰ ਬੰਦ ਕਰ ਲਈ ਲੀਗਲ ਤਰੀਕੇ ਨਾਲ ਫੀਸ ਵੀ ਕਰਕੇ ਤੁਸੀਂ ਆਪਣਾ ਕੰਮ ਕਰੋ ਤਾਂ ਜੋ ਉਹ ਜਿਹੜੀ ਫੀਸ ਨਾਲ ਕਿਸੇ ਗਰੀਬ ਦੇ ਘਰ ਦਾ ਕੁਝ ਭਲਾ ਹੋ ਸਕੇ ਇਸ ਕਰਕੇ ਅਸੀਂ ਚੰਗੇ ਤੇ ਲੇਕੇ ਦਾ ਚੰਗੇ ਨਾਗਰਿਕ ਬੰਨਾ ਹੈ ਆਪਣੇ ਨਸ਼ੇ ਦੇ ਖਿਲਾਫ ਵੀ ਕੰ ਆਪਨੇ ਬੱਚਿਆਂ ਨੂੰ ਵੀ ਚੰਗੀ ਸਿੱਖਿਆ ਦੇ। ਥੈਂਕ ਯੂ ਸੋ ਮਚ। ਮਿਹਰਬਾਨੀ। ਸੰਜੀਵ ਮਹਿਤਾ, ਦਿਵਿਆ ਪੰਜਾਬ ਟੀਵੀ, ਡੇਰਾ ਬਾਬਾ ਨਾਨਕ।